ਦਾ ਨਾਲ ਕਮਾਇਆ ਵੀ ਜਾਂਦਾ ਹੈ। ਪਿਛਲੇ ਐਤਵਾਰ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕਿਸੇ ਵੇਲੇ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਕੀਤੇ ਹੋਏ ਪ੍ਰਵਚਨ, ਇਹਨਾਂ ਬਾਰੇ ਇੱਕ ਬਚਨ ਦੀ ਗੱਲ ਕਿ ਆਪਣੇ ਵੱਡਿਆਂ ਦੇ ਕਦਮਾਂ ਤੇ ਕਦਮ ਮਿਲਾ ਕੇ ਚੱਲਿਓ। ਉਹਨਾਂ ਹੀ ਬਚਨਾਂ ਅਨੁਸਾਰ ਜੇ ਆਪਣੇ ਵੱਡੇ ਮਹਾਂਪੁਰਖ ਸਤਿਕਾਰਯੋਗ ਮਾਤਾ ਜੀ ਹਰ ਵੇਲੇ ਪਰ ਉਪਕਾਰ ਦਾ ਚਸ਼ਮਾ ਉਹਨਾਂ ਦੇ ਚੱਲਦਾ ਸੀ, ਉਸੇ ਤਰ੍ਹਾਂ ਹੁਣ ਵੀ ਜਾਰੀ ਹੈ। ਅਠਾਈ ਤਰੀਕ ਨੂੰ ਆਪ ਜੀ ਆਸਟ੍ਰੇਲੀਆ ਤੋਂ ਵਾਪਸ ਆਏ, ਦੋ ਤਿੰਨ ਦਿਨ ਸੰਗਤ ਨੂੰ ਮਿਲੇ। ਪੰਜ ਛੇ ਤਰੀਕ ਤੋਂ ਗੱਲ ਚੱਲ ਪਈ ਕਿ ਨੇਪਾਲ ਦੇ ਅੰਦਰ ਭੁਚਾਲ ਆਇਆ, ਆਪਾਂ ਕਿਵੇਂ ਉਹਨਾਂ ਦਾ ਦੁੱਖ ਵੰਡਾ ਸਕਦੇ ਹਾਂ। ਖੈਰ ਅੱਠ ਤਰੀਕ ਨੂੰ ਯੂਕੇ ਤੋਂ ਵੀ ਸੁਨੇਹਾ ਆ ਗਿਆ, ਗੁਰੂ ਨਾਨਕ ਮਿਸ਼ਨ ਭਾਈ ਸੁਖਦੇਵ ਸਿੰਘ ਜੀ ਇੱਥੇ ਪਹੁੰਚੇ, ਮੀਟਿੰਗ ਹੋਈ ਨੌ ਨੂੰ। ਮੀਟਿੰਗ ਕਰਦੇ ਸਾਰ ਇਹਨਾਂ ਨੇ ਇੱਕੋ ਗੱਲ ਕਹੀ ਕਿ ਪਹਿਲਾਂ ਇੱਕ ਟੀਮ ਜਲਦੀ ਜਾਵੇ, ਜਾ ਕੇ ਸਰਵੇ ਕਰੇ, ਦੂਸਰੀ ਜੋ ਟੀਮ ਹੋਏਗੀ ਉਹ ਪੈਸੇ ਦਾ ਅਰੇਂਜਮੈਂਟ ਕਰਕੇ ਤੇ ਉੱਥੇ ਦਾ ਟੈਲੀਫੋਨ ਜਦੋਂ ਵਾਪਸ ਆ ਜਾਏਗਾ ਕਿਵੇਂ ਕਰਨਾ, ਇੰਤਜ਼ਾਮ ਕਿਸ ਤਰ੍ਹਾਂ, ਕਿਉਂਕਿ ਦੂਸਰਾ ਕੰਟਰੀ ਹੈ। ਇਹਨਾਂ ਹੀ ਬਚਨਾਂ ਅਨੁਸਾਰ ਸਕੀਮ ਬਣ ਗਈ, ਗੁਰਮਤਾ ਹੋ ਗਿਆ, ਮੀਟਿੰਗ ਇਹਨਾਂ ਨੇ ਕਰ ਲਈ ਤੇ ਹੁਕਮ ਕੀਤਾ ਬਾਬਾ ਹਰਪਾਲ ਸਿੰਘ ਜੀ ਜਥੇ ਸਮੇਤ ਦਸ ਤਰੀਕ ਨੂੰ ਸਵੇਰੇ ਨੇਪਾਲ ਵਾਸਤੇ by road tempo travel line ਤੁਰ ਪਏ। ਬਹੱਤਰ ਘੰਟੇ ਉਹਨਾਂ ਨੂੰ ਪਹੁੰਚਣ ਲੱਗੇ, ਬਾਰਾਂ ਤਰੀਕ ਨੂੰ ਸਵੇਰੇ ਉੱਥੇ ਪਹੁੰਚ ਗਏ। ਇਧਰੋਂ ਬਾਰਾਂ ਤਰੀਕ ਨੂੰ ਛੇ ਸੱਤ ਸਿੰਘ ਹੋਰ ਪੈਸੇ ਦਾ ਅਰੇਂਜਮੈਂਟ ਕਰਕੇ ਇਹ ਰਾਤ ਨੂੰ ਚੱਲੇ, ਤੇਰਾਂ ਤਰੀਕ ਨੂੰ ਸਵੇਰੇ ਪਹੁੰਚ ਗਏ। ਫਲਾਈਟ ਤਾਂ ਸਿਰਫ ਡੇਢ ਘੰਟੇ ਦੀ ਹੈ ਦਿੱਲੀ ਤੋਂ, ਪਰ ਇੱਥੋਂ ਦਿੱਲੀ ਜਾਣਾ, ਫਿਰ ਅੱਗੇ ਫਲਾਈਟ ਲੈਣੀ। ਖੈਰ ਇੱਕ ਦਿਨ ਚ ਬਾਬਾ ਹਰਪਾਲ ਸਿੰਘ ਨੇ ਸਾਰੇ ਜਥੇ ਨੇ ਸਰਵੇ ਕਰ ਲਿਆ ਸੀ। ਜਦੋਂ ਤੇਰਾਂ ਨੂੰ ਅਸੀਂ ਪਹੁੰਚੇ, ਫਿਰ ਗੁਰਤਾ ਸੀ ਕਿ ਕੀ ਹਾਲਾਤ ਨੇ, ਕਿਵੇਂ ਹੈ। ਸਾਰੀ ਮੀਟਿੰਗ ਕਰਕੇ ਗੱਲ ਜਿਹੜੀ ਨਿਕਲੀ ਸੀ ਕਿ ਜਿੰਨੀਆਂ ਵੀ ਹੁਣ ਤੱਕ ਜਥੇਬੰਦੀਆਂ ਗਈਆਂ ਨੇ, ਚਾਹੇ ਉਹ ਐਸ ਜੀ ਪੀ ਸੀ ਪੰਜਾਬ ਦੀ ਹੈ, ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ, ਚਾਹੇ ਦਿੱਲੀ ਦੀ ਹੈ, ਚਾਹੇ ਹੋਰ ਜਥੇਬੰਦੀਆਂ ਦਿੱਲੀ ਤੋਂ ਵੀ ਗਈਆਂ ਨੇ, ਸਿਰਫ ਸ਼ਹਿਰ ਤੱਕ ਸੀਮਿਤ ਸਨ। ਜਿਹੜਾ ਸ਼ਹਿਰ ਉਹਨਾਂ ਦੀ ਰਾਜਧਾਨੀ ਹੈ ਕਾਠਮੰਡੂ, ਸ਼ਹਿਰ ਵਿੱਚ ਸਾਰੇ ਹੀ ਸ਼ਹਿਰ ਵਿੱਚ ਲੱਗੇ ਹੋਏ ਸੀ। ਹੋਰ ਵੀ ਮਹਾਂਪੁਰਖਾਂ ਵੱਲੋਂ ਲੰਗਰ ਲੱਗੇ, ਭੇਵੇ ਵਾਲੇ ਮਹਾਂਪੁਰਖਾਂ ਵੱਲੋਂ ਵੀ ਲੰਗਰ ਲੱਗਿਆ ਸੀ, ਸ਼ਹਿਰ ਵਿੱਚ ਸੀ। ਵਿਚਾਰ ਇਹ ਆਈ ਕਿ ਦੂਰ ਕੋਈ ਨਹੀਂ ਪਹੁੰਚਦਾ, ਪਹਾੜਾਂ ਦੇ ਵਿੱਚ ਪਹਾੜੀ ਏਰੀਆ ਹੈ ਜਿੱਥੇ ਰਸਤਾ ਕੋਈ ਜਾਣਦਾ ਨਹੀਂ, ਤੇ ਉਹਨਾਂ ਤੱਕ ਕਿਵੇਂ ਪਹੁੰਚਾਇਆ ਜਾਵੇ। ਇਹਨਾਂ ਨੂੰ ਤਾਂ ਦੋ ਦੋ ਤਿੰਨ ਤਿੰਨ ਵਾਰ ਵੀ ਮਿਲ ਗਿਆ, ਰਾਸ਼ਨ ਵੀ ਮਿਲ ਗਿਆ, ਘਰ ਵੀ ਬਣਾ ਦਿੱਤੇ ਗਏ, ਚੀਨ ਵੱਲੋਂ, ਜਾਪਾਨ ਵੱਲੋਂ, ਇੰਡੀਆ ਵੱਲੋਂ ਗੌਰਮੈਂਟਾਂ ਵੀ ਲੱਗੀਆਂ ਹੋਈਆਂ ਸਨ। ਸਾਡੀ ਸਾਰਿਆਂ ਦੀ ਵਿਚਾਰ ਇਹ ਹੋਈ ਵੀ ਉੱਥੇ ਜਾਈਏ ਜਿੱਥੇ ਕੋਈ ਨਹੀਂ ਪਹੁੰਚਿਆ।
ਤੇ ਜਾ ਕੇ ਆਪਣੇ ਹੱਥੀਂ ਵੰਡ ਕੇ ਆਈਏ। ਵੈਸੇ ਤਾਂ ਪਚੱਤਰ ਜ਼ਿਲ੍ਹੇ ਨੇ ਨੇਪਾਲ ਦੇ, ਬਾਰਾਂ ਜ਼ਿਲ੍ਹਿਆਂ 'ਚ ਭੁਚਾਲ ਆਇਆ ਸੀ। ਜਿੰਨੇ ਵੀ ਐਮਪੀ ਸਨ ਉਹ ਸਾਰੇ ਹੀ ਲੱਗੇ ਹੋਏ ਸੀ ਆਪਣੇ ਆਪਣੇ ਹਿਸਾਬ ਨਾਲ। ਪਰ ਜਦੋਂ ਕੋਈ ਚੀਜ਼ ਤੁਸੀਂ ਕਿਸੇ ਨੂੰ ਸੌਂਪ ਦਿਓ, ਉਹ ਵੰਡੇ ਨਾ ਵੰਡੇ, ਕਿਹਨੂੰ ਵੰਡੇ ਕਿਹਨੂੰ ਦਵੇ ਨਾ ਦਵੇ, ਇਹ ਉਹਦੇ ਤੇ ਡਿਪੈਂਡ ਹੁੰਦਾ ਹੈ। ਪਰ ਜਦੋਂ ਜੋ ਮਹਾਂਪੁਰਖਾਂ ਨੇ ਇੱਥੋਂ ਸਿਖਾਇਆ ਜਾਂ ਇਹਨਾਂ ਵੱਲੋਂ ਜੋ ਇੰਸਟਰਕਸ਼ਨਾਂ ਟੈਲੀਫੋਨ ਤੇ ਨਾਲ ਦੀ ਨਾਲ ਮਿਲ ਰਹੀਆਂ ਸਨ ਕਿ ਜਿੱਥੇ ਕੋਈ ਨਹੀਂ ਪਹੁੰਚਿਆ ਉੱਥੇ ਤੁਸੀਂ ਜਾਓ, ਪਰ ਉਹ ਬੜਾ ਬਿਖਮ ਰਸਤਾ ਸੀ, ਛੇ ਘੰਟੇ ਜਾਣ ਦੇ, ਛੇ ਘੰਟੇ ਆਉਣ ਦੇ, ਤੇ ਸਿਰਫ ਦਸ ਫੁੱਟ ਦਾ ਰਸਤਾ, ਇੱਕ ਪਾਸੇ ਹਜ਼ਾਰ ਫੁੱਟ ਡੂੰਘੀ ਖੱਡ, ਦੂਜੇ ਪਾਸੇ ਪਹਾੜ, ਚੜ੍ਹਾਈ ਗੱਡੀਆਂ ਚੜ੍ਹਦੀਆਂ। ਅਸੀਂ ਉਹਨਾਂ ਕੋਲ ਪਹੁੰਚੇ, ਦੇਖਿਆ ਜਾ ਕੇ ਹਾਲ ਕਿ ਵਾਕਿਆ ਹੀ ਇਹੋ ਜਿਹੇ ਘਰ ਜਿਨ੍ਹਾਂ ਘਰਾਂ ਵਿੱਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਆਪਣੇ ਪੰਜਾਬ ਦੇ ਲੋਕ ਡੰਗਰ ਬੰਨਿਆ ਕਰਦੇ ਸੀ ਜਾਂ ਡੰਗਰਾਂ ਦੇ ਵਾੜੇ ਹੁੰਦੇ ਸੀ, ਇਹੋ ਜਿਹੇ ਉਹਨਾਂ ਦੇ ਰਹਿਣ ਵਾਲੇ ਘਰ ਸਨ, ਉਹ ਵੀ ਡਿੱਗ ਗਏ। ਪੱਥਰ ਤੇ ਗਾਰੇ ਦੇ ਬਿਕਰੀਆਂ ਇਕੱਠੀਆਂ ਕਰ ਕਰਕੇ ਉਹ ਘਰ ਬਣਾਏ ਹੋਏ ਜਾਂ ਲੱਕੜ ਦੇ, ਉਹ ਵੀ ਸਾਰੇ ਡਿੱਗ ਗਏ। ਕਿਸੇ ਦੇ ਪਸ਼ੂ ਦਬ ਗਏ, ਕਿਸੇ ਦੇ ਬੱਚੇ ਚੜ੍ਹਾਈ ਕਰ ਗਏ, ਅੰਦਰ ਹੀ ਰਹਿ ਗਏ, ਮੌਤਾਂ ਵੀ ਹੋਈਆਂ ਨੇ। ਸਰਕਾਰ ਦਸ ਹਜ਼ਾਰ ਦੱਸਦੀ ਹੈ, ਪਰ ਜਿਹੜਾ ਆਮ ਹੈ ਵੀ ਪੱਚੀ ਤੀਹ ਹਜ਼ਾਰ ਦੇ ਕਰੀਬ ਮੌਤਾਂ ਹੋਈਆਂ ਨੇ। ਜਦੋਂ ਜਾ ਕੇ ਉਹਨਾਂ ਦਾ ਹਾਲ ਦੇਖਿਆ, ਉਸ ਵੇਲੇ ਅਸੀਂ ਮੀਟਿੰਗ ਕਰਕੇ ਦੋ ਟਰੱਕ ਟੀਨਾਂ ਦੇ ਭਰ ਕੇ, ਜਿਹੜੀਆਂ ਕਿ ਤਿੰਨ ਹਜ਼ਾਰ ਪੈਂਤੀ ਸੌ ਦੇ ਕਰੀਬ ਜਿਹੜੀਆਂ ਟੀਨਾਂ ਨੇ ਵਿੱਚ ਆਉਂਦੀਆਂ ਨੇ, ਲੱਕੜ ਉਹਨਾਂ ਕੋਲ ਵਾਧੂ ਹੈ, ਜੰਗਲ ਹੈ, ਉਹ ਜੰਗਲ ਕੱਟ ਕੇ ਲੱਕੜ ਦਾ ਸਟਰਕਚਰ ਖੜਾ ਕਰਕੇ ਉੱਪਰ ਟੀਨਾਂ ਪਾ ਕੇ ਤੇ ਉਹ ਮਕਾਨ ਬਣਨੇ ਸ਼ੁਰੂ ਹੋ ਗਏ ਸੀ। ਸਾਨੂੰ ਫਿਰ ਉੱਥੋਂ ਦੇ ਨਾਲ ਐਮਪੀ ਮਿਲ ਗਏ ਸੀ ਇਲਾਕੇ ਦੇ, ਸਿਕਿਉਰਿਟੀ ਨਾਲ ਮਿਲ ਗਈ ਸੀ, ਚਾਰ ਪੰਜ ਗੱਡੀਆਂ ਦਾ ਕਾਫਲਾ ਏਦਾਂ ਤੁਰਦਾ ਰਿਹਾ। ਦੂਸਰੇ ਪਾਸੇ ਵੀ ਅਸੀਂ ਹੋਰ ਪਹਾੜ ਦੇ ਉੱਤੇ ਗਏ, ਉਹ ਕਹਿੰਦੇ ਵੀ ਸਾਨੂੰ ਟੀਨਾਂ ਵੀ ਚਾਹੀਦੀਆਂ ਨੇ, ਸਾਨੂੰ ਰਾਸ਼ਨ ਵੀ ਚਾਹੀਦਾ ਹੈ। ਉਸੇ ਵੇਲੇ ਇੱਧਰੋਂ ਟੈਲੀਫੋਨ ਚਲਿਆ ਗਿਆ ਮਹਾਂਪੁਰਖਾਂ ਦਾ। ਅਸੀਂ ਉੱਥੇ ਨੱਬੇ ਸਾਲ ਦੀ ਕਮਾਈ ਨੂੰ ਕਿ ਖਾਣ ਨੂੰ ਥੋੜ੍ਹੀ ਥੋੜ੍ਹੀ ਉਹ ਹਿੰਦੀ ਸਮਝਦੇ ਆ ਕਿ ਖਾਣੇ ਕੇ ਲਈ ਕਿਆ ਹੈ, ਕਹਤੇ ਆ ਵੀ ਇੱਕ ਟਾਈਮ ਖਾਤੇ ਹੈ, ਇੱਕ ਟਾਈਮ ਐਸੇ ਹੀ ਬੈਠਤੇ ਹੈ। ਉਸੇ ਵੇਲੇ ਜਦੋਂ ਅਸੀਂ ਵਾਪਸ Gurdwara Sahib ਆਏ, ਉੱਥੇ ਰੇਂਜ ਨਹੀਂ ਸੀ, ਇੱਧਰੋਂ ਟੈਲੀਫੋਨ ਲਾ ਰਹੇ ਸੀ ਪਰ ਨਹੀਂ ਲੱਗ ਰਿਹਾ ਸੀ। ਸੁਨੇਹਾ ਮਿਲ ਗਿਆ ਕਿ ਇੱਥੋਂ ਤੁਹਾਡੇ ਕੋਲ ਬੰਦੇ ਸਿੰਘ ਪਹੁੰਚ ਰਹੇ ਨੇ ਤੇ ਉਹ ਰਾਸ਼ਨ ਦੀ ਸੇਵਾ ਵੀ ਤੁਸੀਂ ਕਰਨੀ ਹੈ। ਅਸੀਂ ਬੜੇ ਹੈਰਾਨ ਹੋਏ। ਅਸੀਂ ਉੱਥੇ ਬਚਨ ਕਰਿਆ ਆਏ ਸੀ, ਵਾਅਦਾ ਕਰਿਆ ਆਏ ਸੀ ਇਸ ਮਾਤਾ ਨਾਲ ਕਿ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ, ਟੀਨਾਂ ਤਾਂ ਅਸੀਂ ਲੈ ਕੇ ਆਵਾਂਗੇ ਹੀ, ਪਰ ਜੇ ਹੋ ਸਕਿਆ ਅਸੀਂ ਰਾਸ਼ਨ ਵੀ ਲਿਆਵਾਂਗੇ। ਪਰ ਇੱਧਰੋਂ ਟੈਲੀਫੋਨ ਜਦੇ ਚਲਾ ਗਿਆ ਕਿ ਇੱਥੋਂ ਸਿੰਘ ਆ ਰਿਹਾ ਹੈ, ਤੁਸੀਂ ਰਾਸ਼ਨ ਦੀ ਸੇਵਾ ਵੀ ਕਰਾ ਕੇ ਆਇਓ। ਫਿਰ ਡਬਲ ਕੰਮ ਹੋ ਗਿਆ, ਟਰੱਕ ਕਿਰਾਏ ਤੇ ਲੈਣੇ, ਰਾਸ਼ਨ ਦਾ ਸਟੋਰ ਦੇਖਣਾ, ਸਹੀ ਰੇਟ ਤੇ ਮਿਲੇ।
ਦੂਸਰੀ ਗੱਲ ਇਹ ਵੱਡੀ ਸੀ ਕਿ ਜਿਹੜੇ ਇੱਥੋਂ ਲੰਗਰ ਲੱਗੇ ਸੀ ਉਹ ਆਹ ਵਾਲੀਆਂ ਚੀਜ਼ਾਂ ਨਹੀਂ ਖਾਂਦੇ, ਸਾਡਾ ਪ੍ਰਸ਼ਾਦ, ਕੜਾਹ, ਛੋਲੇ ਇਹ ਨਹੀਂ, ਉਹ ਆਪਣੇ ਹਿਸਾਬ ਨਾਲ ਦਾਲ ਚੌਲ ਖਾਂਦੇ ਨੇ। ਦਾਲ ਵੀ ਪਤਲੀ ਜਿਹੀ ਰੱਖ ਕੇ ਚੌਲ, ਤੇ ਜਾਂ ਜੇ ਸਬਜ਼ੀ ਵੀ ਖਾਂਦੇ ਨੇ ਉਹ ਕੱਚੀ ਰੱਖਦੇ ਨੇ, ਜਿਵੇਂ ਆਪਾਂ ਪੂਰੀ ਗਾਲ ਕੇ। ਖੈਰ ਇੱਥੋਂ ਵਾਲਾ ਲੰਗਰ ਨਹੀਂ, ਇੱਥੋਂ ਬਹੁਤ ਸਾਰੇ ਇਹ ਵੀ ਹੁੰਦਾ ਵੀ ਰਸਦਾਂ ਲੈ ਕੇ ਜਾਈਏ, ਨਹੀਂ, ਉੱਥੇ ਜਾ ਕੇ ਦੇਖਣਾ ਪੈਂਦਾ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਕੀ ਖਾਂਦੇ ਨੇ। ਉਸੇ ਵੇਲੇ ਵੀ ਚੌਲ, ਇੱਕ ਟਰੱਕ ਚੌਲਾਂ ਦਾ ਖਰੀਦਿਆ, ਦਾਲਾਂ ਖਰੀਦੀਆਂ, ਹਰੇਕ ਘਰ ਨੂੰ ਪੰਦਰਾਂ ਵੀਹ ਕਿੱਲੋ ਚੌਲ ਤੇ ਪੰਜ ਸੱਤ ਕਿੱਲੋ ਦਾਲ। ਇੱਕ ਜਗ੍ਹਾ ਗਿਆਰਾਂ ਸੌ ਘਰ ਸੀ, ਇੱਕ ਜਗ੍ਹਾ ਤਿੰਨ ਸੌ ਘਰ ਸੀ, ਸਾਰੇ ਇੱਕ ਜਗ੍ਹਾ ਇਕੱਠੇ ਹੋ ਜਾਂਦੇ ਸੀ ਕਿਉਂਕਿ ਐਮਪੀ ਦਾ ਏਰੀਆ ਸੀ, ਐਮਪੀ ਨਾਲ ਸੀ, ਸਾਰਿਆਂ ਨੂੰ ਇਕੱਠੇ ਕਰਕੇ ਤਿੰਨ ਚਾਰ ਦਿਨ ਦੇ ਵਿੱਚ ਬੜਾ ਵਾਰ ਲੈਵਲ ਤੇ ਵੀਹ ਬੰਦਿਆਂ ਦੀ ਸਿੰਘਾਂ ਦੀ ਸਾਡੀ ਟੀਮ ਸੀ ਇੱਥੋਂ ਦੀ, ਤੇ ਉੱਥੋਂ ਦੇ ਐਮਪੀ ਦੇ ਕੁਝ ਬੰਦੇ ਹੁੰਦੇ ਸੀ। ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਉਹ ਸੇਵਾ ਜਿਹੜੀ ਚੱਲਦੀ ਰਹੀ। ਅਖੀਰ ਵਿੱਚ ਜਿੱਥੇ Gurdwara ਸਾਹਿਬ 'ਚ ਠਹਿਰੇ ਹੋਏ ਸੀ ਉੱਥੇ ਪਾਣੀ ਦੀ ਬੜੀ ਦਿੱਕਤ ਸੀ। ਆਪਣਾ ਆਪਣਾ ਸਵੇਰ ਹੀ ਪਾਣੀ ਤੋਂ ਸ਼ੁਰੂ ਹੁੰਦੀ ਹੈ, ਅੰਮ੍ਰਿਤ ਵੇਲਾ ਪਾਣੀ ਤੋਂ ਹੀ ਸ਼ੁਰੂ ਹੁੰਦਾ ਹੈ। ਉਹ ਕਹਿੰਦੇ ਵੀ ਬੋਰ ਕਰਨ ਵਾਲਾ ਹੈ। ਫਿਰ ਅਸੀਂ ਕਿਹਾ ਦੱਸੋ ਖਰਚਾ ਕਿੰਨਾ ਆਏਗਾ? ਕਹਿੰਦੇ ਜੀ ਤਿੰਨ ਚਾਰ ਲੱਖ ਰੁਪਈਆ। ਇੱਥੋਂ ਦਾ ਸੌ ਰੁਪਈਆ ਆਪਣਾ ਤੇ ਉਹਨਾਂ ਦਾ ਇੱਕ ਸੌ ਸੱਠ ਰੁਪਈਏ ਨੇਪਾਲੀਆਂ ਦੇ, ਮਤਲਬ ਵੱਧ ਜਾਂਦੇ ਨੇ। ਆਪਣਾ ਸੌ ਰੁਪਈਆ, ਉੱਥੇ ਦੇ ਇੱਕ ਸੌ ਸੱਠ ਰੁਪਈਏ। ਉਹਨਾਂ ਦਾ ਉਹਨੇ ਚਾਰ ਲੱਖ ਦੱਸਿਆ ਸੀ, ਸੋਚਿਆ ਵੀ ਇੰਡੀਆ ਦਾ ਢਾਈ ਲੱਖ ਨਾਲ ਬੋਰ ਲੱਗ ਜਾਏਗਾ। ਖੈਰ ਬੋਰ ਵਾਸਤੇ ਵੀ ਸਵਾ ਲੱਖ ਰੁਪਏ ਦੀ ਸੇਵਾ ਕਰਕੇ ਆਏ। ਅਜੇ ਵੀ ਦੋ ਤਿੰਨ ਸਿੰਘ ਉੱਥੇ ਨੇ। ਇੱਧਰੋਂ ਪੰਜਾਬ ਤੋਂ ਜਾਡਲਾ ਨਗਰ ਹੈ ਨਵਾਂ ਸ਼ਹਿਰ ਕੋਲ, ਭਾਈ ਕਨਈਆ ਜੀ ਸੇਵਾ ਦਲ ਹੈ, ਉੱਥੇ ਪਹੁੰਚੇ ਹੋਏ ਨੇ। ਦੋ ਦਿਨ ਦਾ ਟਾਈਮ ਉਹਨਾਂ ਕੋਲ ਅਜੇ ਰਾਸ਼ਨ ਪਿਆ ਸੀ, ਅੱਜ ਵੀ ਉਹ ਵੰਡਣਗੇ। ਅਸੀਂ ਸਾਰਾ ਸੈੱਟ ਕਰਕੇ ਰੂਟ ਬਣਾ ਕੇ ਸਾਰਾ ਦੇ ਕੇ ਆਏ ਸੀ। ਜਿਹੜੀ ਵੱਡੀ ਗੱਲ ਦੇਖਣ ਵਾਲੀ ਸੀ ਕਿ ਉੱਥੇ ਗੁਰੂ ਨਾਨਕ ਸਾਹਿਬ ਵੀ ਗਏ ਹੋਏ ਨੇ। ਉਸ ਜਗ੍ਹਾ ਦੇ ਜਦੋਂ ਅਸੀਂ ਗਏ ਉਸ ਦਾ ਨਾਂ ਸੀ ਗੁਰੂ ਨਾਨਕ ਮੱਠ। ਜਦੋਂ ਸਿੱਧ ਜੰਗਲਾਂ 'ਚ ਬਹਿ ਕੇ ਰਿਸ਼ੀ ਮੁਨੀ ਤਪ ਕਰਦੇ ਸੀ, ਉਹ ਮੱਠ ਬਣਦੇ ਸੀ। ਗੁਰੂ ਨਾਨਕ ਸਾਹਿਬ ਖੈਰ ਲੰਬੀ ਸਾਖੀ ਉੱਥੇ ਗਏ, ਕਿਵੇਂ ਉਹਨਾਂ ਨੂੰ ਸੇਵਾ simran ਨਾਮ ਨਾਲ ਜੋੜਿਆ। ਪਰ ਹੈ ਕਿ ਉਸ ਵੇਲੇ ਦੇ ਰਾਜੇ ਨੇ ਗੁਰੂ ਨਾਨਕ ਮੱਠ ਦੇ ਨਾਂ ਤੇ ਸੋਲਾਂ ਸੌ ਕਨਾਲ ਜ਼ਮੀਨ, ਦੋ ਸੌ ਏਕੜ ਜ਼ਮੀਨ ਨਾਮ ਲਵਾਈ ਸੀ। ਬਾਅਦ ਵਿੱਚ ਸਿੱਖ ਕੌਮ ਕੋਲ ਜਾਂ ਕਿਸੇ ਕੋਲ ਐਸ ਕੌਮ ਕੋਲੋਂ ਸਾਂਭੀ ਨਹੀਂ ਗਈ। ਉੱਥੇ ਜਿਹੜੀ ਸੇਵਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ Parkash ਨੇ, ਇੱਕ ਤਿੰਨ ਸੌ ਸਾਲ ਪੁਰਾਣੀ ਬੀੜ ਸਰੂਪ ਵੀ ਪਏ ਨੇ। ਮਹੰਤ ਜਿਹੜੇ ਉਹਨਾਂ ਨੇ ਉੱਥੇ ਸੇਵਾ ਸੰਭਾਲੀ ਸੀ, ਇਸ ਵੇਲੇ ਬੱਤੀਵੀਂ ਪੀੜ੍ਹੀ ਮਹੰਤ ਦੀ ਚੱਲ ਰਹੀ ਹੈ ਜਿਹੜੀ ਉਸ ਸਥਾਨ ਦੀ ਸੇਵਾ ਕਰ ਰਹੀ ਹੈ। ਜਦੋਂ ਇੱਧਰੋਂ ਸਿੱਖ ਪਹੁੰਚੇ, ਇਹਨਾਂ ਨੇ ਦੇਖਿਆ ਕਿ ਇਹ ਤਾਂ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਹੈ। ਗੌਰਮੈਂਟ ਨਾਲ ਗੱਲ ਕੀਤੀ, ਕਿਉਂਕਿ ਸੋਲਾਂ ਸੌ ਕਨਾਲ ਦੋ ਸੌ ਏਕੜ ਜਿਹੜੀ ਜਗ੍ਹਾ ਸੀ ਉਹ ਆਲੇ ਦੁਆਲੇ ਦੱਬ ਲਈ ਗਈ, ਕਬਜ਼ੇ ਹੋ ਗਏ, ਮਕਾਨ ਬਣ ਗਏ, ਕਲੋਨੀ ਬਣ ਗਈ, ਸ਼ਹਿਰ ਵਸ ਗਿਆ।
ਤੇ ਇੱਧਰ ਗੌਰਮੈਂਟ ਕਹਿਣ ਲੱਗੀ ਤੁਹਾਡੇ ਕੋਲ ਕੀ ਸਬੂਤ ਹੈ ਕਿ ਜਗ੍ਹਾ ਗੁਰੂ ਨਾਨਕ ਸਾਹਿਬ ਦੀ ਹੈ, ਵੀ ਕੋਈ ਸਬੂਤ ਤਾਂ ਦਿਓ ਨਾ। ਐ ਐਦਾਂ ਕਹਿਣ ਨਾਲ ਤਾਂ ਨਹੀਂ, ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਕਾਗਜ਼ਾਂ ਨਾਲ ਹੋਣੀ ਹੈ। ਜਿਹੜੇ ਉੱਥੇ ਇਸ ਵੇਲੇ ਪ੍ਰਧਾਨ ਨੇ ਸਿਰਫ ਸੱਠ ਜਾਂ ਸੱਤਰ ਘਰ ਸਿੱਖਾਂ ਦੇ ਨੇ, ਅਲੱਗ ਉਹਨਾਂ ਨੇ ਜਗ੍ਹਾ ਲੈ ਕੇ Gurdwara ਸਾਹਿਬ ਬਣਾਇਆ ਹੋਇਆ ਹੈ। ਪਰ ਜਿਹੜੀ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਸੀ ਜਿੱਥੇ ਮਹਾਰਾਜ ਗਏ ਸੀ, ਕਹਿੰਦੇ ਚਲੋ ਜੀ ਗੁਰੂ ਕਿਰਪਾ ਕਰੇਗਾ, ਅਸੀਂ ਕੋਈ ਸਬੂਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਉਹਨਾਂ ਨੇ ਰੈਵਨਿਊ ਦਾ ਰਿਕਾਰਡ ਫੋਲਿਆ ਤਾਂ ਗੁਰੂ ਦੀ ਕਿਰਪਾ ਨਾਲ ਉਹਨਾਂ ਆਪਣੇ ਸਿੱਖਾਂ ਨੂੰ ਜਾਂ ਉਸ ਕਮੇਟੀ ਨੂੰ ਉਸ ਰਾਜੇ ਵੱਲੋਂ ਦੋ ਸੌ ਏਕੜ ਦੀ ਕੀਤੀ ਹੋਈ ਰਜਿਸਟਰੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਉਹ ਮਿਲ ਗਈ। ਅਸੀਂ ਉਹਦੀ ਫੋਟੋ ਕਾਪੀ ਮੋਬਾਈਲ 'ਚ ਖਿੱਚ ਕੇ ਲਿਆਏ ਹਾਂ। ਵੈਸੇ ਤਾਂ ਉਹ ਕਹਿੰਦੇ ਅਸੀਂ ਦਿੰਦੇ ਨਹੀਂ ਰਿਕਾਰਡ ਕਿਸੇ ਨੂੰ। ਦੋ ਸੌ ਏਕੜ ਉਸ ਵੇਲੇ ਦੇ ਰਾਜੇ ਵੱਲੋਂ ਰਜਿਸਟਰੀ ਕੀਤੀ ਹੋਈ ਗੁਰੂ ਨਾਨਕ ਮੱਠ ਦੇ ਨਾਂ ਤੇ, ਤੇ ਉਹਨਾਂ ਨੂੰ ਸਬੂਤ ਮਿਲ ਗਏ। ਖੈਰ ਉਹਦਾ ਕੇਸ ਚੱਲ ਰਿਹਾ ਹੁਣ ਸੁਪਰੀਮ ਕੋਰਟ ਵਿੱਚ, ਜਲਦੀ ਫੈਸਲਾ ਹੋ ਜਾਏਗਾ। ਪਰ ਦੋ ਸੌ ਕਿੱਲਿਆਂ ਵਿੱਚੋਂ ਸਿਰਫ ਪੈਂਤੀ ਕਿੱਲੇ ਬਚੇ ਸਨ, ਪਰ ਇਸ ਵੇਲੇ ਸਿਰਫ ਚਾਰ ਕਿੱਲੇ ਬਚੇ ਨੇ। ਉਹ ਕਹਿੰਦੇ ਚਾਰ ਹੀ ਸਹੀ, ਚਾਰ ਤਾਂ ਮਿਲ ਜਾਣ ਤਾਂ ਜੋ ਗੁਰੂ ਨਾਨਕ ਸਾਹਿਬ ਦਾ ਉੱਥੇ ਜਿਹੜਾ ਸਥਾਨ ਹੈ, ਪਵਿੱਤਰ ਸਥਾਨ, ਉੱਥੇ Gurdwara ਸਾਹਿਬ ਬਣੇ। ਸੋ ਜਿਹੜੇ ਇਸ ਵੇਲੇ ਹਾਲਾਤ ਚੱਲ ਰਹੇ ਨੇ, ਭੁਚਾਲ ਦੇ ਝਟਕੇ ਅਜੇ ਵੀ ਆ ਰਹੇ ਨੇ। ਜਦੋਂ ਅਸੀਂ ਕੱਲ੍ਹ ਛੇ ਵਜੇ ਤੁਰਨਾ ਸੀ, ਪੰਜ ਵਜੇ ਇਸ਼ਨਾਨ ਕਰਕੇ ਤਿਆਰ ਹੋ ਰਹੇ ਸੀ, ਉਸੇ ਵੇਲੇ ਵੱਡਾ ਝਟਕਾ ਆਇਆ। ਅਸੀਂ ਤੀਸਰੀ ਮੰਜ਼ਲ ਤੇ ਰਹਿ ਰਹੇ ਸੀ। ਜਿੰਨੇ ਵੀ ਲੋਕ ਨੇ ਸਾਰੇ ਸੜਕਾਂ ਤੇ ਪਏ ਨੇ, ਗਰਾਊਂਡਾਂ ਵਿੱਚ ਪਏ ਨੇ, ਹੀ ਨਹੀਂ। ਇੱਕ ਰਵਿੰਦਰ ਸਿੰਘ ਸੇਠੀ ਸਨ, ਸਿੱਖ ਸਨ ਆਪਣੇ, ਤਿੰਨ ਮੰਜ਼ਲੀ ਕੋਠੀ ਉਹਦੀ ਡਿੱਗੀ। ਦੋ ਮਹੀਨਾ ਪਹਿਲਾਂ ਕਿਰਾਏਦਾਰ ਰਹਿੰਦੇ ਸੀ, ਉਹ ਚਲੇ ਗਏ ਤੇ ਆਪ ਉਹਨਾਂ ਦੇ ਬੱਚੇ ਬਾਹਰ ਸਨ, ਆਪ ਮੀਆਂ ਬੀਬੀ ਜਿੰਨੇ ਵੇਲੇ ਰੋਜ਼ ਗੁਰਦੁਆਰੇ ਆਉਂਦੇ ਸਨ ਉਸ ਤੋਂ ਪਹਿਲਾਂ Gurdwara ਸਾਹਿਬ ਆ ਗਏ। ਉਹ Gurdwara ਸਾਹਿਬ ਆਏ ਹੋਏ ਨੇ, ਪਿੱਛੇ ਭੁਚਾਲ ਆਇਆ, ਤਿੰਨ ਦੀ ਤਿੰਨ ਮੰਜ਼ਲੀ ਕੋਠੀ ਏਦਾਂ ਬੈਠ ਗਈ। ਤੇ ਸੋ ਇਸ ਤਰ੍ਹਾਂ ਦਾ ਉੱਥੇ ਹਿਸਾਬ ਕਿਤਾਬ ਹੋਇਆ। ਕੱਲ੍ਹ ਜਦੋਂ ਪੰਜ ਵੱਜ ਕੇ ਦਸ ਮਿੰਟ ਤੇ ਭੁਚਾਲ ਆਇਆ, ਅਸੀਂ ਤਿਆਰ ਹੁੰਦੇ ਹੁੰਦੇ ਸਾਰੇ ਹੇਠਾਂ ਭੱਜੇ। ਸੱਤ ਪੁਆਇੰਟ ਤਿੰਨ ਦਾ ਜਿਹੜਾ ਭੁਚਾਲ ਆਇਆ ਸੀ ਰੇਸ਼ੋ ਦਾ, ਤਾਂ ਬਿਲਡਿੰਗਾਂ ਡਿੱਗੀਆਂ ਸਨ। ਕੱਲ੍ਹ ਆਇਆ ਸੀ ਪੰਜ ਪੁਆਇੰਟ ਪੰਜ ਦਾ, ਮਤਲਬ ਡੇਢ ਕੁ ਹੋਰ ਹੋਰ ਆ ਜਾਂਦਾ ਬਸ। ਫੇਰ ਕੁਛ ਬਿਲਡਿੰਗਾਂ ਡਿੱਗੀਆਂ ਨੇ, ਕੁਛ ਅਜੇ ਡਿੱਗਣ ਨੂੰ ਪਈਆਂ ਨੇ, ਉਹਨਾਂ ਦਾ ਵੀ ਬੜਾ ਖਤਰਾ ਹੈ। ਭੁਚਾਲ ਦੇ ਝਟਕੇ ਅਜੇ ਵੀ ਆ ਰਹੇ ਨੇ, ਬੇਅੰਤ ਜਥੇਬੰਦੀਆਂ ਲੱਗੀਆਂ ਹੋਈਆਂ ਨੇ। ਪਰ Ratwara Sahib ਦਾ ਇੱਥੋਂ ਦੀ ਸੰਗਤ ਦਾ ਜਿਹੜਾ ਨਾਮ ਉੱਚਾ ਹੋਇਆ ਹੈ, ਇਹਨਾਂ ਮਹਾਂਪੁਰਖਾਂ ਦੀ ਪ੍ਰੇਰਨਾ, ਹੁਕਮਾਂ, ਬਚਨਾਂ ਅਨੁਸਾਰ ਕਿ ਜਿੱਥੇ ਕੋਈ ਵੀ ਨਹੀਂ ਸੀ ਪਹੁੰਚਿਆ, ਉਸ ਐਮਪੀ ਨੇ ਆਪਣੇ ਲੈਟਰ ਪੈਡ ਦੇ ਉੱਤੇ ਤੁਹਾਡੀ ਸ਼ਲਾਘਾ ਐਪਰੀਸ਼ੀਏਸ਼ਨ ਲੈਟਰ ਵੀ ਉਹ ਦੇਣਗੇ ਕਿ ਕਿੰਨਾ ਉੱਥੇ ਸਮਾਨ ਘਰ ਬਣਾ ਕੇ ਦਿੱਤੇ ਨੇ ਟੀਨਾਂ ਦੇ, ਤੇ ਨਾਲ ਰਾਸ਼ਨ ਵੀ ਪਹੁੰਚਿਆ ਹੈ। ਗੁਰੂ ਕਿਰਪਾ ਕਰੇ ਵੱਡੇ ਮਹਾਂਪੁਰਖਾਂ ਦੇ ਸਤਿਕਾਰਯੋਗ ਮਾਤਾ ਜੀਆਂ ਦੇ ਬਚਨ ਇਹਨਾਂ ਰਾਹੀਂ ਸਾਨੂੰ ਪ੍ਰਾਪਤ ਹੁੰਦੇ ਰਹਿਣ। ਇਸੇ ਤਰ੍ਹਾਂ ਨਾ ਰੱਬ ਕਰੇ ਕੋਈ ਕਿਸੇ ਕੋਲ ਇਹੋ ਜਿਹਾ ਸਮਾਂ ਆਵੇ ਤੇ ਆਪਾਂ ਜਾਈਏ, ਆਪਾਂ ਤਾਂ ਅਰਦਾਸ ਕਰੀਏ ਕਿ ਇਹੋ ਜਿਹੀ ਭੀੜ ਕਿਸੇ ਤੇ ਨਾ ਬਣੇ। ਸੋ ਇਸੇ ਤਰ੍ਹਾਂ ਆਪਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।